4 ਦਿਨ ਪਹਿਲਾਂ ਕਿਡਨੈਪ ਹੋਏ ਬੱਚੇ ਦੇ ਮਾਮਲੇ 'ਚ ਪੁਲਿਸ ਦੇ ਹੱਥ ਲੱਗੀ ਕਾਮਯਾਬੀ ਪੁਲਿਸ ਨੇ 4 ਲੋਕਾਂ ਤੇ ਮਾਮਲਾ ਕੀਤਾ ਦਰਜ ਦੋਨੋਂ ਕੀਤਾ ਗ੍ਰਿਫਤਾਰ ਬੱਚੇ ਦੇ ਪਿਤਾ ਦੇ ਸ਼ੋਰੂਮ 'ਚ ਕੰਮ ਕਰਨ ਵਾਲੀ ਲੜਕੀ ਦੇ ਪਤੀ ਨੇ ਸਾਥੀਆਂ ਨਾਲ ਦਿੱਤਾ ਵਾਰਦਾਤ ਨੂੰ ਅੰਜਾਮ ਬੀਤੇ ਦਿਨੀ ਜ਼ਿਲ੍ਹਾ ਪਠਾਨਕੋਟ ਦੀ ਸ਼ਾਹ ਕਲੋਨੀ ਤੋਂ ਬੱਚੇ ਨੂੰ ਕਿਡਨਾਪ ਕਰਨ ਦੀ ਘਟਨਾ ਸਾਹਮਣੇ ਆਈ ਸੀ ਜਿਸ ਦੇ ਚਲਦੇ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਮਹਿਜ 7 ਘੰਟਿਆਂ ਤੋਂ ਨਰਾਨ ਬੱਚੇ ਨੂੰ ਕਿਡਨੇਪਰਾਂ ਦੇ ਕੋਲੋਂ ਬਰਾਮਦ ਕਰ ਲਿਆ ਅਤੇ ਉਸੇ ਘੜੀ ਦੇ ਚਲਦੇ ਅੱਜ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਬੱਚੇ ਦੀ ਕਿਡਨਾਪਿੰਗ ਤੋਂ ਬਾਅਦ ਉਹਨਾਂ ਵੱਲੋਂ ਟੀਮਾਂ ਬਣਾਈਆਂ ਗਈਆਂ ਸਨ ਕਿ ਆਖਰਕਾਰ ਇਹ ਘਟਨਾ ਵਾਪਰੀ ਕਿਸ ਤਰ੍ਹਾਂ ਅਤੇ ਕਿਸ ਤਰ੍ਹਾਂ ਆਰੋਪੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਉਹਨਾਂ ਦੱਸਿਆ ਕਿ ਪੀੜਤ ਬੱਚੇ ਦੇ ਪਿਤਾ ਕਮ ਕਰਦੀ ਸੀ ਜਿਸ ਦੇ ਪਤੀ ਵੱਲੋਂ ਇਸ ਸਾਰੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਆਪਣੇ ਸਾਥੀਆਂ ਦੇ ਨਾਲ ਸਾਜ਼ਿਸ਼ ਘੜੀ ਗਈ ਅਤੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ કુલ 4 આરોપીਾਂ 'ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋਨੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਨਾਲ ਦੀ ਨਾਲ ਬਾਕੀ ਦੋਵਾਂ આરોપીਾਂ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ આરોપીਾਂ ਨੂੰ ਵੀ ਜਲਦ ਕਾਬੂ ਕੀਤਾ ਜਾ ਸਕੇ ਦੇਖੋ ਪਾਸੋਂ ਇੱਕ ਬੱਚਾ ਆ ਜਿਹੜਾ ਹੈਗਾ ਆ ਭੰਡਾਰੀ ਫੈਮਿਲੀ ਦਾ ਇਥੋਂ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵੱਲੋਂ ਔਰ ਤਕਰੀਬਨ ਅਸੀਂ 7 ਘੰਟਿਆਂ ਦੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਆ ਵਿਧੀ ਹੈਲਪ ਆਫ ਹਿਮਾਚਲ ਪੁਲਿਸ ਮੈਂ ਕਹਾਂਗਾ ਉਹਨਾਂ ਦੀ ਸਾਨੂੰ ਕਾਫੀ ਮਦਦ ਰਹੀ ਆ ਸਾਡੀਆਂ ਚੇਜ਼ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ ਬੱਚੇ ਦੀ ਬਰਾਮਦਗੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ ਪਰ ਹੁਣ ਜਿਹੜੀ ਸਫਲਤਾ ਅਸਲ ਹੋਈ ਆ ਉਹ ਇਹ ਹੈ ਕਿ ਜਿਹੜਾ ਜਿਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀ ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ ਉਹਦਾ ਨਾਮ ਅਵਤਾਰ ਸਿੰਘ ਆ ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਹੈ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ ਇਹਨਾਂ ਦੇ ਰਿਸੈਪਸ਼ਨ ਦੇ ਉੱਤੇ ਕਾਰੋਬਾਰ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਔਰ ਪਿਛਲੇ 3 ਟਾਈਨ ਸਾਲ ਤੋਂ ਉੱਥੇ ਕੰਮ ਕਰ ਰਹੀ ਆ ਭੰਡਾਰੀ ਫੈਮਿਲੀ ਦੇ ਮੁਤਾਬਕ ਇਹ ਲੜਕੀ ਆ ਕਾਫੀ ਮਿਹਨਤੀ ਤੇ ਇਮਾਨਦਾਰ ਹੈ ਇਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਵਾਲੀ ਉਹਦੀ ਸ਼ਾਪ ਸੀ ਉਸ ਤੋਂ ਬਾਅਦ ਜਨਵਰੀ 14 ਵਿਆਹ ਹੋ ਜਾਂਦਾ ਵਿਆਹ ਇੱਕ ਜੀਸੀਬੀ ਆਪਰੇਟਰ ਨਾਲ ਹੁੰਦਾ ਜਿਹੜਾ ਕਿ ਉੱਥੇ ਜੀਸੀਬੀ ਮਸ਼ੀਨ ਚਲਾਉਂਦਾ ਜਿਸ ਦਾ ਨਾਂ ਕਿ ਅਵਤਾਰ ਸਿੰਘ ਆ ਅਵਤਾਰ ਸਿੰਘ ਹੀ ਇਸ ਜਿਹੜੀ ਹੈਗੀ ਆ ਆਪਣੇ ਅਗਵਾ ਕਰਨ ਦੀ ਵਾਰਦਾਤ ਆ ਕਿਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ ਉਹਦਾ ਮੁੱਖ ਦੋਸ਼ੀ ਆ ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ ਆਪ ਹੀ ਉਸ ਦੀ ਰੈਕੀ ਕਰਵਾਈ ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਹਾ ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ ਅ 7:00 ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਭੰਡਾਰੀ ਸਾਹਿਬ ਨੂੰ ਉਹ ਕਦੀ ਲੱਖਾਂ ਚੰਦੀ ਆ ਤੇ ਕਦੀ ਹਜ਼ਾਰਾਂ ਰੁਪਏ ਆ ਚੁੰਦੀ ਹੈ ਸੋ ਇਹਨਾਂ ਅੰਦਾਜ਼ਾ ਲਾ ਰਿਹਾ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਕੁੱਕ ਲੈਂਡ ਜਾਂਦਾ ਸੀ ਭੰਡਾਰੀ ਸਾਹਿਬ ਉੱਥੇ ਹੁੰਦੇ ਸੀ ਭੰਡਾਰੀ ਸਾਹਿਬ ਨੂੰ ਬਦਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸ ਨੇ ਉਹਨਾਂ ਦਾ ਹਸਬੰਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚੱਲੇ ਜਾਂਦਾ ਸੀ ਉਹ ਵੀ ਉੱਥੇ ਖੇਡਦਾ ਖੂਡਦਾ ਰਹਿੰਦਾ ਸੀ ਫਿਰ ਇਹਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨੈਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਇੱਕ ਰਿਸ਼ਵ ਜਿਹੜਾ ਕਿ ਉਹ ਵੀ ਜੀਸੀਬੀ ਆਪਰੇਟਰ ਆ ਹਿਮਾਚਲ ਦਾ ਰਹਿਣ ਦਾ ਰਿਸ਼ਵ ਨੂੰ ਆਪਣੇ ਨਾਲ ਇਹਨੇ ਰੜਾਇਆ ਰਿਸ਼ਵ ਦਾ ਅਗਿਓ ਦੋਸਤ ਹੈਗਾ ਆ ਅਮਿਤ ਰਾਣਾ ਜਿਹੜਾ ਕਿ ਡਿਸਮਿਸਡ ਕਨਸਟੇਬਲ ਆ ਪੀਐਸਐਫਚੋ ਇਹਨਾਂ ਦੋਨਾਂ ਨੂੰ ਆਪਣੇ ਨਾਲ ਰੜਾਇਆ ਆਪਣੇ ਨਾਲ ਰਲਾ ਕੇ ਇਹ ਇਹ ਉਹਨਾਂ ਨੂੰ ਪਹਿਲਾਂ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਰੈਕੀ ਕਰਵਾਉਂਦਾ ਰਿਹਾ ਪਹਿਲਾਂ 2 ਵੀਲਰਸ ਤੇ ਰੈਕੀ ਹੁੰਦੀ ਰਹੀ ਫਿਰ ਅਮਿਤ ਰਾਣਾ ਨੇ 20 ਅਗਸਤ ਦੇ ਦਿਨ ਡੇਟ ਤੇ ਜਿਹੜੀ ਹੈਗੀ ਸਵਿਫਟ ਡਿਜ਼ਾਇਰ ਵਾਈਡ ਵਾਈਡ ਕਲਰ ਦੀ ਕਾਰ ਹੈ ਇੱਕ ਐਪ ਦੇ ਰਾਹੀਂ ਸੈਲਫ ਡਰਾਈਵਨ ਜਿਹੜੀ ਹੈਗੀ ਆ ਆਪ ਜਿਹੜੀ ਤੇ ਡਰਾਈਵਿੰਗ ਕਰ ਸਕਦਾ ਉਹ ਚੰਡੀਗੜ੍ਹ ਤੋਂ ਉਹਨੇ ਹਾਇਰ ਕੀਤੀ ਸਪੈਸ਼ਲੀ ਫਾਰ ਥਿਸ ਪਰਪਸ ਉਸ ਕਾਰ ਦੇ ਵਿੱਚ ਉਹਨੇ ਜਿਹੜੀ ਹੈਗੀ ਆ 20 ਤਰੀਕ ਨੂੰ ਲੈ ਲੈਂਦਾ ਉਸ ਤੋਂ ਬਾਅਦ ਫਿਰ ਕਾਰ ਰਹੀਂ ਰੱਖੀ ਹੁੰਦੀ ਕਿਉਂਕਿ ਬੱਚੇ ਨੂੰ ਕਿਡਨੈਪ ਕਰਨਾ ਸੀਗਾ ਟੂ ਵੀਲਰ ਤੇ ਔਖਾ ਸੀ ਇਸ ਕਰਕੇ ਕਾਰ ਨੂੰ ਹਾਇਰ ਕੀਤਾ ਗਿਆ ਕਾਰ ਦਾ ਨੰਬਰ ਪਲੇਟ ਚੇਂਜ ਕੀਤਾ ਗਿਆ ਨੰਬਰ ਪਲੇਟ ਜਿਹੜਾ ਹੈਗਾ ਉਹ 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 ਨੰਬਰ ਪਲੇਟ ਲਾਈ ਗਈ ਜਿਸ ਤਰ੍ਹਾਂ ਦੀ ਚੰਬੇ ਜ਼ਿਲੇ ਦੇ ਵਿੱਚ ਸੇਮ ਮਾਡਲ ਸੇਮ ਕਲਰ ਦੀ ਸਿਰਫ ਡਿਜ਼ਾਇਰ ਕਾਰ ਆ ਸ਼ਾਇਦ ਉਹ ਇਹਨਾਂ ਨੇ ਕਿਤੇ ਵੇਖੀ ਹੋएगी ਜਾਨਾ ਨੂੰ ਕਿਤੇ ਨੈਟ ਦੇ ਉੱਤੇ ਉਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਹੈ ਉਸ ਤਰ੍ਹਾਂ ਦੀ ਹੀ ਕਾਰ ਕ੍ਰੀਏਟ ਕੀਤੀ ਗਈ ਕਾਰ ਕ੍ਰੀਏਟ ਕਰਕੇ ਇਹ 26 27 ਤਰੀਕ ਦੇ ਨੇੜੇ ਤੇੜੇ ਇਹਨਾਂ ਦੀਆਂ ਰੈਕੀ ਜ਼ਿਆਦਾ ਤੇਜ਼ ਹੋ ਗਈਆਂ ਪਹਿਲਾਂ ਪਲਾਨ ਕਰਨ ਦੇ ਨਾਲ ਇਹ 27 ਤਰੀਕ ਨੂੰ ਵੀ ਉਹਨੂੰ ਕੁੜਕੇ ਨੂੰ ਕਿਡਨਾਪ ਕਰਨ ਗਏ 27 28 ਨੂੰ ਵੀ ਕਿਡਨਾਪ ਕਰਨ ਗਏ ਆ ਪਰ ਕਿਸੇ ਕਾਰਨਾ ਕਰਕੇ ਇਹਨਾਂ ਦੀ ਇਹਨਾਂ ਹੀ ਕਿਡਨਾਪ ਨਹੀਂ ਕਰ ਸਕੇ ਇੱਕ ਦਿਨ ਤਾਂ ਬੱਚੇ ਨੂੰ ਸ਼ਾਇਦ ਛੁੱਟੀ ਹੋ ਗਈ ਸੀ ਉਹਦੇ ਪਿਤਾ ਦੇ ਦੱਸਣ ਦੇ ਮੁਤਾਬਕ ਤੇ ਇੱਕ ਦਿਨ ਜਦੋਂ ਕਿਡਨਾਪ ਕਰਨ ਲੱਗੇ ਤੇ ਉਹਨਾਂ ਦੀ ਗਵਾਂਡੀ ਨੇ ਕਿਸੇ ਨੇ ਸ਼ਾਇਦ ਆਪਣਾ ਵਹੀਕਲ ਬਾਹਰ ਕੱਢ ਲਿਆ ਉਹਨਾਂ ਦੇ ਘਰ ਦੇ ਹੋਰ ਮੈਂਬਰ ਆ ਗਏ ਡਰ ਗਏ ਕਿ ਹਾਂ ਰੌਲਾ ਪੈ ਜਾਏਗਾ ਸੀ ਕਿਤੇ ਉੱਥੇ ਜਾ ਕੇ ਗਲੀ ਦੇ ਵਿੱਚ ਸਟ੍ਰਕ ਨਾ ਹੋ ਜਾਈਏ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ 30 ਤਰੀਕ ਨੂੰ ਤਾਂ ਇਹਨਾਂ ਨੇ ਅੰਜਾਮ ਦਿੱਤਾ ਵਾਰਦਾਤ ਨੂੰ ਅੰਤਾਂਮ ਦੇਣ ਤੋਂ ਬਾਅਦ ਇਹ ਜਿਹੜੇ ਹੈਗੇ ਹਿਮਾਚਲ 'ਚ ਇਮੀਡੀਏਟਲੀ ਐਂਟਰ ਕਰ ਗਏ ਕੋ ਪਠਾਨਕੋਟ ਆਸੇ ਪਾਸੇ ਹਿਮਾਚਲ ਤੇ ਜੈਂਡਕੇ ਨਾ ਘ ਪਠਾਨ ਪਠਾਨਕੋੜ ਤੋਂ ਹਿਮਾਚਲ ਨੂੰ ਐਂਟਰ ਕਰਨ ਲੱਗਿਆ ਹਰਲੀ ਤਿੰਨ ਤੋਂ ਚਾਰ ਮਿੰਟ ਲੱਗਦੇ ਆ ਸੋ ਤਰੰਤ ਇਹ ਹਿਮਾਚਲ ਚਲੇ ਗਏ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਚੇਸ ਟੀਮਾਂ ਸੀਗੀਆਂ ਜਿੱਦਾਂ ਹੀ ਪਤਾ ਲੱਗਿਆ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਚੇਸ ਟੀਮਾਂ ਵੀ ਮਗਰ ਜੜੀਆਂ ਹੋ ਗਈਆਂ ਬਾਕੀ ਦਾ ਜਿਹੜੀ ਕਹਾਣੀ ਆ ਉਹ ਤੁਹਾਨੂੰ ਪਤਾ ਹੀ ਕਿ ਉੱਥੇ ਜਾ ਕੇ ਇਹਨੂੰ ਬੱਚੇ ਨੂੰ ਰਿਕਵਰ ਕਰ ਲਿਆ ਗਿਆ ਹੁਣ ਮੁੱਖ ਦੀ ਗੱਲ ਇਹ ਆ ਕਿ ਇਹ ਇਹ ਜਿਹੜਾ ਵਿਅਕਤੀ ਆ ਇਹ ਅਵਤਾਰ ਸਿੰਘ ਹੀ ਮੁੱਖ ਜਿਹੜਾ ਸਾਜਿਸ਼ ਦਾ ਘੜਾ ਆ ਇਹਨੇ ਸਾਜਿਸ਼ ਕਰਕੇ ਬੱਚੇ ਦੀ ਕਿਡਨੈਪਿੰਗ ਕਰਾਈ ਇਹ ਪੈਸੇ ਤੋਂ ਟੁੱਟਿਆ ਹੋਇਆ ਰਿਸ਼ਭ ਵੀ ਪੈਸੇ ਤੋਂ ਟੁੱਟਿਆ ਹੋਇਆ ਅੱਗੇ ਜਿਹੜਾ ਅਮਿਤ ਰਾਣਾ ਆ ਉਹ ਬੀਐਸਐਫ ਤੋਂ ਡਿਸਮਿਸ ਹੋ ਗਿਆ ਸਾਰੇ ਪੈਸੇ ਤੋਂ ਟੁੱਟੇ ਹੋਏ ਆ ਜਲਦੀ ਅਮੀਰ ਬਣਨ ਦੇ ਲਾਲਚ ਵਿੱਚ ਇਹਨਾਂ ਨੇ ਜਾ ਕੇ ਬੱਚੇ ਨੂੰ ਅਗਵਾ ਕੀਤਾ ਅਗਵਾ ਕਰਨ ਦੇ ਬਾਅਦ ਇਹ ਸੀ ਮਕਸਦ ਕਿ ਬੱਚੇ ਨੂੰ ਅਸੀਂ ਪੈਸੇ ਲਵਾਂਗੇ ਕਿਸੇ ਜਗ੍ਹਾ ਤੇ ਹਿਮਾਚਲ ਦੇ ਵਿੱਚ ਬਲਾ ਕੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆ ਬੱਚੇ ਨੂੰ ਛੱਡਣਾ ਨਹੀਂ ਸੀ ਜਾਂ ਛੱਡਣਾ ਸੀ ਜਾਂ ਨਹੀਂ ਛੱਡਣਾ ਸੀ ਇਹ ਦੇਖੋ ਮੌਕੇ ਤੇ ਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੇ ਹਾਲਾਤ ਉਹਨਾਂ ਨੂੰ ਆਪਣੇ ਟਾਈਟ ਲੱਗਣ ਹੋ ਸਕਦਾ ਕਿ ਬੱਚੇ ਦਾ ਨੁਕਸਾਨ ਕਰ ਦਿੰਦੇ ਜੇ ਉਹਨਾਂ ਨੂੰ ਹਾਲਾਤ ਸੁਖਾਂ ਮਿਲ ਜਾਂਦੇ ਬੱਚੇ ਨੂੰ ਛੱਡ ਵੀ ਸਕਦੇ ਸੀ ਪਰ ਬੱਚੇ ਦੀ ਜਾਨ ਨੂੰ ਬੇहद ਖਤਰਾ ਸੀ ਇਸ ਗੱਲ ਦਾ ਸੋ ਪ੍ਰਾਇਮਰਲੀ ਸਾਡੀ ਡਿਊਟੀ ਸੀ ਕਿ ਬੱਚੇ ਨੂੰ ਬਚਾਇਆ ਜਾਵੇ ਸੋ ਉਹਦੇ ਵਿੱਚ ਆ ਆ ਅਤੁੱਲ ਸਾਡੀਆਂ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ ਹਿਮਾਚਲ ਪੁਲਿਸ ਦਾ ਸਾਥ ਰਿਹਾ ਹਿਮਾਚਲ ਦੇ ਲੋਕਾਂ ਦਾ ਸਾਥ ਰਿਹਾ ਕਿਉਂਕਿ ਇੱਕ ਬੜਾ ਡਿਫਿਕਲਟ ਟੈਰਨ ਅੱਗੇ ਜਾ ਕੇ ਪਹਾੜੀ ਰਸਤਾ ਆ ਜਾਂਦਾ ਪਹਾੜੀ ਰਸਤੇ 'ਚ ਰਾਤ ਨੂੰ 10:30 11 ਵਜੇ ਲੋਕਲ ਏਰੀਆ ਦੇ ਵਿੱਚ ਸਰਚ ਕਰਨਾ ਸੰਭਵ ਨਹੀਂ ਆ ਸੋ ਲੋਕਲ ਲੋਕਾਂ ਦੀ ਵੀ ਉੱਥੇ ਮਦਦ ਲਈ ਗਈ ਜਿਹਨਾਂ ਨੇ ਪੁਲਿਸ ਦੀ ਬੜੀ ਵਧੀਆ ਤਰੀਕੇ ਨਾਲ ਮਦਦ ਕੀਤੀ ਔਰ ਪਿੰਪੁਆਇੰਟ ਅਸੀਂ ਜਿਹੜੀ ਲੋਕੇਸ਼ਨ ਜਿਹੜੀ ਸੀਗੀ ਉਹ ਕਰਕੇ ਤੇ ਉਹਨੂੰ ਉੱਥੋਂ ਕਿਡਨੈਪਰ ਦੇ ਇਹ ਚੁੰਗਲ ਤੋਂ ਬਚਾ ਲਿਆ ਕਿਉਂਕਿ ਰਾਤ ਦਾ ਹਨੇਰਾ ਸੀ ਪਿੱਛੇ ਜੰਗਲ ਇੱਕ ਪਾਸੇ ਦਰਿਆ ਵਗ ਰਿਹਾ ਸੋ ਉੱਥੋਂ ਦਾ ਫਾਇਦਾ ਉਠਾ ਕੇ ਭੱਜ ਗਏ ਪਰ ਪ੍ਰਮੁੱਖ ਸਾਜ਼ਿਸ਼ ਘਾੜਾ ਇਹ ਕਿਹਨਾਂ ਦੇ ਸਾਥੀ ਹੋਰ ਆ ਸ਼ਮਸ਼ੇਰ ਜਿਹੜਾ ਜਿੰਨੇ ਲੋਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ ਇਹਨਾਂ ਦਾ ਸਮਾਨ ਸੰਭਿਆ ਪਲਾਸਣਾ ਨੂੰ ਹੋਰ ਹਮਦਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆ ਉਹ ਦਿੱਤੀਆਂ ਗਈਆਂ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਕੁੱਲ ਦੋ ਦੋਸ਼ੀ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਦੇਖੋ ਹੁਣ ਤਾਂ ਚਾਰ ਆ ਰਿਹਾ ਉਹ ਇਨਵੈਸਟੀਗੇਸ਼ਨ ਅੱਗੇ ਚੱਲੇਗੀ ਹੋ ਸਕਦਾ ਕਿਸੇ ਦਾ ਹੋਰ ਦਾ ਵੀ ਲਿੰਕ ਨਿਕਲ ਆਵੇ ਨਾਲ ਜ਼ਰੂਰੀ ਨਹੀਂ ਕਿ ਚਾਰ ਹੁਣ ਹੋਰ ਦਾ ਵੀ ਲਿੰਕ ਨਿਕਲ ਆਵੇ ਸੋ ਅਸੀਂ ਉਹਨਾਂ ਬਾਕੀਆਂ ਦੀ ਵੀ ਭਾਲ ਦੇ ਵਿੱਚ ਤੁਰੰਤ ਅਸੀਂ ਕਾਰਵਾਈ ਕਰ ਰਹੇ ਹਾਂ ਜਿੱਦਾਂ ਜਿੱਦਾਂ ਦੀ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ ਜਿੱਦਾਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਹੈਗੀਆਂ ਉਹ ਹਜੇ ਵੀ ਬਹੁਤ ਮੁਸਤੈਦੀ ਨਾਲ ਜਿਹੜੀਆਂ ਕੰਮ ਕਰ ਰਹੀਆਂ ਸਰ ਦਿੱਲੀ ਤੋਂ ਬਾਅਦ ਸ਼ਹਿਰ ਵਾਸੀ ਨੂੰ ਕੋਈ ਮਸੇ ਦੇਖੋ ਮੇਰਾ ਪੂਰੇ ਪਠਾਨਕੋਟ ਵਾਸੀਆਂ ਨੂੰ ਜਾਂ ਜਿਸ ਤਰ੍ਹਾਂ ਦਾ ਇਹ ਕਿਡਨੈਪਿੰਗ ਹੈ ਉਹ ਇਹ ਸਬਕ ਦਿੰਦੀ ਆ ਕਿ ਜਿਹੜੇ ਵੀ ਤੁਸੀਂ ਅ ਇਮਪਲਾਈਜ਼ ਪਹਿਲੀ ਗੱਲ ਆ ਆਪਣੇ ਕੋਲ ਰੱਖਦੇ ਆ ਇਮਪਲਾਈਜ਼ ਦਾ ਪੂਰਾ ਤੁਹਾਡੇ ਕੋਲ ਪਰਟੀਕੂਲਰ ਹੋਣਾ ਚਾਹੀਦਾ ਜੇ ਆਊਟ ਆਫ ਸਟੇਟ ਦਾ ਆਊਟ ਆਫ ਡਿਸਟ੍ਰਿਕਟ ਦਾ ਹੈਗਾ ਉਹਦੇ ਤੁਹਾਡੇ ਕੋਲ ਆਧਾਰ ਕਾਰਡ ਉਦੋਂ ਹੋਰ ਪਛਾਣ ਪੱਤਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਹੋ ਸਕੇ ਅਸੀਂ ਕਦੀ ਮਨਾਂ ਨਹੀਂ ਕਰਦੇ ਇਸ ਸਮਾਂ ਖੁਸ਼ੀ ਹੁੰਦੀ ਸਾਡੇ ਕੋਲ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਉਂਦਾ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਓ ਕੋਈ ਅਪਰਾਧਤਾ ਨਹੀਂ ਕੀਤਾ ਜੇ ਬਾਹਰ ਦੇ ਜਿਹੜਾ ਅਸੀਂ ਉੱਥੇ ਲਿਖ ਕੇ ਭੇਜ ਸਕਦੇ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਕਿ ਅਪਰਾਧੀ ਤਾਂ ਨਹੀਂ ਹੈ ਦੂਸਰੀ ਜਿਹੜੀ ਗੱਲ ਆ ਕਿ ਬੱਚਿਆਂ ਦੇ ਮਾਮਲੇ ਵਿੱਚ ਸਕੂਲਾਂ ਨੂੰ ਵੀ ਸੰਵੇਦਨਸ਼ੀਲ ਹੋਣਾ ਪੈਣਾ ਕਿਉਂਕਿ ਬੱਚਿਆਂ ਨੂੰ ਛੱਡਣ ਤੇ ਲੈ ਕੇ ਜਾਣ ਵਾਸਤੇ ਬੱਸਾਂ ਉਹਨਾਂ ਲਾਈਆਂ ਹੋਈਆਂ ਬਸਾਂ ਦੇ ਕੰਡਕਟਰਸ ਬਸਾਂ ਦੇ ਜਿਹੜੇ ਡਰਾਈਵਰਸ ਆ ਉਸ ਦਲ ਦੀ ਸੰਵੇਦਨਾ ਨੂੰ ਸਮਝਣ ਕਿ ਬੱਚੇ ਨੂੰ ਡ੍ਰੌਪ ਕਰਨ ਦੇ ਵਕਤ ਜਿਹੜਾ ਹੈਗਾ ਉਹ ਇਸ ਗੱਲ ਨੂੰ ਯਕੀਨਨ ਬਣਾਉਣ ਕਿ ਜਦੋਂ ਤੱਕ ਪੇਰੈਂਟਸ ਦੇ ਹੱਥਾਂ ਦੇ ਵਿੱਚ ਬੱਚਾ ਨਹੀਂ ਚਲ ਜਾਂਦਾ ਬਸ ਨੂੰ ਨਾ ਤੋੜ। ਔਰ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਬਹੁਤ ਸਾਰੇ ਬੱਚੇ ਕਾ ਸਵਾਰ ਹੁੰਦੇ ਬਸਾਂ ਦੇ ਵਿੱਚ ਹਰ ਪੁਆਇੰਟ ਦੇ ਉੱਤੇ ਜੇ 5-10 ਮਿੰਟ ਲਾ ਦੇਣਗੇ ਤੇ ਸ਼ਾਇਦ ਦੂਜੇ ਬੱਚੇ ਨੂੰ ਦੇਰੀ ਹੋ ਜਾਏਗੀ ਘਰ ਪਹੁੰਚਣ 'ਚ। ਤੇ ਪੇਰੈਂਟਸ ਆਪ ਲੈਣ ਜਾਣ ਜਿੱਥੇ ਬਸ ਦਾ ਸਟਾਪ ਆ। ਯਕੀਨ ਬਣਾਉਣ ਕਿ ਬੱਚੇ ਨੂੰ ਅਸੀਂ ਲੈਣ ਜਾਣਾ ਔਰ ਬੱਚੇ ਨੂੰ ਲੈ ਕੇ ਸਲਾਮਤੀ ਨਾਲ ਘਰ ਆਉਣਾ ਸੋ ਅਸੀਂ ਪੂਰੀ ਤਰ੍ਹਾਂ ਸਤਰਕਿਆ ਸੁਰੱਖਿਆ ਲਈ ਵਚਨਬੱਧਿਆ ਪਰ ਫਿਰ ਵੀ ਨਾਲ ਦੀ ਨਾਲ ਕਿਉਂਕਿ ਅਪਰਾਧ ਜਿਹੜਾ ਹੈਗਾ ਕਿਸੇ ਨਾ ਕਿਸੇ ਰੂਪ ਵਿੱਚ ਸਾਹਮਣੇ ਆਉਂਦਾ ਰਹਿੰਦਾ ਸੋ ਪੇਰੈਂਟਸ ਨੂੰ ਸੰਵੇਦਨਸ਼ੀਲ ਹੋਣਾ ਪੈਣਾ ਇਸ ਲਈ